ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਲੱਗਾ ਸੀ ਤਾਂ ਉਸ ਸਮੇਂ ਇੱਕ ਰਿਚਵਾਲੇ ਨੇ ਆ ਕੇ ਨਮਸਕਾਰ ਕੀਤਾ ਤੇ ਕਿਹਾ ਸਤਿਗੁਰ ਜੀ ਜੇਕਰ ਆਗਿਆ ਦਿਵੋ ਤਾਂ ਮੈਂ ਆਪਣੇ ਰਿਚ ਦੀ ਹਾਜ਼ਰੀ ਲਗਵਾ ਲਵਾਂ ਮੇਰੇ ਰਿਚ ਨੇ ਨੱਚਣਾ ਹੈ ਸਤਿਗੁਰ ਜੀ ਨੇ ਇਜਾਜ਼ਤ ਦੇ ਦਿੱਤੀ ਗੁਰੂ ਸਾਹਿਬ ਜੀ ਸਿੰਘਾਸਨ ਤੇ ਬੈਠੇ ਸੀ ਜਦੋਂ ਮਾਲਕ ਸੋਟੀ ਥੱਲੇ ਕਰੇ ਰਿਚ ਨਮਸਕਾਰ ਕਰੇ ਮਾਲਕ ਆਖੇ ਵੱਡਾ ਘਰ ਹੈ ਵੱਡੀ ਦਾਤ ਮਿਲੇਗੀ ਘਰ ਨਮਸਕਾਰ ਸਾਰੇ ਹਸਣ ਕੀ ਇੱਕ ਜਾਨਵਰ ਨੂੰ ਕਿਵੇਂ ਸਿਖਾਇਆ ਹੋਇਆ ਹੈ ਜਦੋਂ ਭਾਈ ਕੀਰਤੀਆ ਚੋਰ ਸਾਹਿਬ ਕਰਨ ਵਾਲਾ ਵੀ ਹਸਿਆ ਤਾਂ ਗੁਰੂ ਸਾਹਿਬ ਕਹਿੰਦੇ ਸਾਰੇ ਭਾਵੇਂ ਹਸਣ ਪਰ ਤੂੰ ਨਾ ਹੱਸ ਉਹ ਕਹਿਣ ਲੱਗਾ ਕਿ ਮੈਂ ਕਿਉਂ ਨਾ ਹਸਾਂ ਸਤਿਗੁਰ ਜੀ ਕਹਿੰਦੇ ਤੂੰ ਨਾ ਹੱਸ ਕਿਉਂ ਇਹ ਰਿਚ ਜੋ ਨੱਚ ਰਿਹਾ ਹੈ ਤੇਰਾ ਪਿਤਾ ਸੋਬਾ RAM ਹੈ ਉਹ ਕਹਿਣ ਲੱਗਾ ਮੇਰਾ ਪਿਤਾ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਵਿੱਚ ਸੰਗਤ ਕਰ ਰਿਹਾ ਸੀ ਸੇਵਾ ਕਰਦਾ ਰਿਹਾ ਸੀ ਕੜਾ ਪ੍ਰਸ਼ਾਦ ਦੀ ਦੇਗ ਵਰਤੋਂ ਦੀ ਡਿਊਟੀ ਸੀ ਉਸ ਦੀ ਸਤਿਗੁਰ ਸੰਗਤ ਸੇਵਾ ਕਰਨ ਵਾਲੇ ਨੂੰ ਰਿਛ ਦਾ ਜਨਮ ਜੇ ਇਸ ਘਰ ਤੋਂ ਮੇਰੇ ਪਿਤਾ ਨੂੰ ਇਹ ਕੁਝ ਮਿਲਿਆ ਤਾਂ ਮੈਨੂੰ ਕੀ ਲਾਭ ਹੈ ਗੁਰੂ ਘਰ ਦੀ ਸੇਵਾ ਕਰਨ ਦਾ ਉਸ ਨੇ ਚੋਰ ਸਹਬ ਰੱਖ ਦਿੱਤਾ ਤੇ ਕਹਿੰਦਾ ਮੈਂ ਨਹੀਂ ਸੇਵਾ ਕਰਨੀ ਤਾਂ ਗੁਰੂ ਜੀ ਨੇ ਆਖਿਆ ਭਾਈ ਕੀਰਤੀਆ ਗੁੱਸਾ ਨਾ ਕਰ ਤੇ ਆਰਾਮ ਨਾਲ ਬੈਠ ਕੇ ਸੁਣ ਤੇਰੇ ਪਿਤਾ ਨੇ ਸੰਗਤ ਵੀ ਕੀਤੀ ਸੇਵਾ ਵੀ ਕੀਤੀ ਪਰ ਸੰਗਤ ਦੀ ਪ੍ਰਸੰਤਾ ਨਾਲ ਨਹੀਂ ਕਿੱਦਰੇ ਕੋਈ ਹੁੰਦਾ ਆਪਣੀ ਪਛਾਣ ਦਾ ਤੇ ਉਸ ਨਾਲ ਪਿਆਰ ਨਾਲ ਬੋਲਣਾ ਬਾਕੀ ਸਾਰੀ ਸੰਗਤ ਨੂੰ ਗੁੱਸੇ ਨਾਲ ਪੈਂਦਾ ਸੀ ਇੱਕ ਦਿਨ ਐਸਾ ਹੋਇਆ ਕਿ ਇੱਕ ਗਰੀਬ ਸਿੱਖ ਗੱਡੇ ਤੇ ਗੁੜ ਲੈ ਕੇ ਜਾ ਰਿਹਾ ਸੀ ਰਸਤੇ ਵਿੱਚ ਗੁਰੂ ਘਰ ਦੇ ਦਰਸ਼ਨ ਕੀਤੇ ਤੇ ਦੂਜੇ ਪਾਸੇ ਉਸ ਦੇ ਗੱਡੇ ਨੂੰ ਬਲਦ ਲਈ ਜਾ ਰਿਹਾ ਸੀ ਸਿੱਖ ਕਾਲੀ ਹੋਣ ਕਰਕੇ ਅੱਗੇ ਹੋਇਆ ਤੇ ਪਿਤਾ ਪਾਸੋਂ ਪ੍ਰਸ਼ਾਦ ਦੀ ਮੰਗ ਕੀਤੀ ਤੇ ਤੇਰੇ ਪਿਤਾ ਨੇ ਨਾ ਕਰ ਦਿੱਤੀ ਸਿੱਖ ਨੇ ਫਿਰ ਜਾਚਨਾ ਕੀਤੀ ਤੇਰਾ ਪਿਤਾ ਗੁੱਸੇ ਨਾਲ ਬੋਲਿਆ ਕਿਉਂ ਰਿਛ ਵਾਂਗ ਉੱਤੇ ਚੜੀ ਜਾ ਰਿਆਂ ਹੈ ਤਾਂ ਹੱਥ ਦਿਓ ਥੋੜਾ ਜਿਹਾ ਪ੍ਰਸ਼ਾਰ ਜ਼ਮੀਨ ਤੇ ਡਿੱਗਾ ਸਿੱਖ ਨੇ ਝੁਕ ਕੇ ਸ਼ਕ ਲਿਆ ਨਾਲ ਹੀ ਬਚਨ ਕੀਤਾ ਗੁਰੂ ਘਰ ਵਿੱਚ ਗੁੱਸਾ ਨਹੀਂ ਪ੍ਰੇਮ ਚਾਹੀਦਾ ਹੈ ਜਿਹੜੇ ਤੇਰੇ ਵਰਗੇ ਗੁੱਸੇਖੋਰ ਸੇਵਾਦਾਰ ਸੰਗਤ ਨੂੰ ਰਿਛ ਬਣਾਉਣ ਉਹ ਗੁਰੂ ਘਰ ਵਿੱਚ ਨਹੀਂ ਹੋਣੇ ਚਾਹੀਦੇ ਰੱਬ ਕਰੇ ਤੂੰ ਖੁਦ ਰਿੱਚ ਬਣੇ ਉਸ ਦੀ ਬਦੌਲਤ ਗੁਰੂ ਸੰਗਤ ਕੋਲੋਂ ਅਸੀਸ ਲੈਣ ਬਦਲੇ ਬਦ ਅਸੀਸ ਮਿਲੀ ਤੇ ਤੇਰਾ ਪਿਤਾ ਰਿੱਚ ਦੀ ਜੂਨੀ ਭੋਗ ਰਿਹਾ ਹੈ ਅੱਜ ਇਹ ਗੁਰੂ ਘਰ ਵਿੱਚ ਕਿਸੇ ਬਹਾਨੇ ਪੂਜਾ ਹੈ ਹੁਣ ਇਸ ਦਾ ਉਦਾਰ ਹੋਵੇਗਾ ਪਈ ਕੀਰਤੀਆਂ ਨੇ ਇਹ ਸੁਣ ਕੇ ਗੁਰੂ ਜੀ ਤੋਂ ਮਾਫੀ ਮੰਗੀ ਤੇ ਪਹਿਲੇ ਦੀ ਤਰ੍ਹਾਂ ਚੋਰ ਸਾਹਿਬ ਦੀ ਸੇਵਾ ਕਰਨ ਲੱਗਾ ਤੇ ਗੁਰੂ ਸਾਹਿਬ ਜੀ ਦੀ ਅਸੀਸ ਦਾ ਪਾਤਰ ਬਣਿਆ ਕਈ ਸੰਗਤ ਵਿੱਚ ਆਉਂਦੇ ਨੇ ਸੇਵਾ ਵੀ ਕਰਦੇ ਨੇ ਪਰ ਗੁੱਸਾ ਨਹੀਂ ਜਾਂਦਾ ਕ੍ਰੋਧ ਨਹੀਂ ਜਾਂਦਾ ਮਨ ਨੀਵਾ ਨਹੀਂ ਹੁੰਦਾ ਜਿੰਨੀਆਂ ਵੀ ਪੁਰਾਤਨ ਸਾਖੀਆਂ ਸਾਂਝੀਆਂ ਕਰ ਲਈਏ ਜਿਸ ਨੇ ਵੀ ਸੰਗਤ ਕੀਤੀ ਸੇਵਾ ਕੀਤੀ ਨਾਲ ਸੰਗਤ ਦੀ ਪ੍ਰਸੰਤਾ ਲਈ ਉਸ ਦੀ ਭਗਤੀ ਸਿਰੇ ਲੱਗੀ ਸਿੱਖਿਆ ਸਾਨੂੰ ਕ੍ਰੋਧ ਵਿੱਚ ਗੁਰੂ ਘਰ ਸੇਵਾ ਨਹੀਂ ਕਰਨੀ ਚਾਹੀਦੀ ਮਨ ਨੀਵਾ ਕਰਕੇ ਸੇਵਾ ਕਰਨ ਵਿੱਚ ਹੀ ਗੁਰੂ ਦੀ ਖੁਸ਼ੀ ਹੈ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਧੰਨਵਾਦ